ਕਰਵਾ ਕੇ ਰਹਾਂਗੇ। ਬਿਜਲੀ ਸੋਧ ਵੀਹ ਸੌ ਪੱਚੀ ਰੱਦ ਕਰਵਾ ਕੇ ਰਹਾਂਗੇ।
ਮੈਂ ਸਰਵਣ ਸਿੰਘ ਪੰਧੇਰ, ਅਜਨਾਲੇ ਦੇ ਲਾਗੇ ਕਸਬਾ ਹੈਗਾ ਚਮਿਆਰੀ, ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਮੋਦੀ ਤੇ ਭਗਵੰਤ ਮਾਨ ਦੀ ਅਰਥੀ ਫੂਕੀ ਆ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਜਿਹੜਾ ਖਲੜਾ ਲਿਆਂਦਾ ਗਿਆ, ਉਹ ਰੱਦ ਕਰਾਉਣ ਲਈ। ਹਜੇ ਭਗਵੰਤ ਮਾਨ ਸਰਕਾਰ ਇੱਕ ਸ਼ਬਦ ਨਹੀਂ ਬੋਲ ਰਹੀ, ਨਾ ਅਕਾਲੀ ਦਲ ਬਿਜਲੀ ਸੋਧ ਬਿੱਲ ਤੇ ਬੋਲਿਆ, ਨਾ ਕਾਂਗਰਸ ਬੋਲ ਰਹੀ ਆ। ਇਹ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਨ ਲਈ ਵੇਚਣ ਲਈ ਤਿਆਰੀ ਆ। ਜੇ ਬਿਜਲੀ ਬੋਰਡ ਵਿਕ ਗਿਆ ਤੇ ਅੱਸੀ ਪਰਸੈਂਟ ਲੋਕਾਂ ਦੇ ਘਰਾਂ 'ਚ ਬਿਜਲੀ ਨਹੀਂ ਜਾਣੀ। ਬਿਜਲੀ ਦਾ ਵਿਸ਼ਾ ਵੀ ਇਹ ਸੂਬਿਆਂ ਦਾ ਵਿਸ਼ਾ ਵਾ। ਕੇਂਦਰ ਧੱਕੇ ਨਾਲ ਸੂਬਿਆਂ ਦੇ ਅਧਿਕਾਰ ਖੇਤਰਾਂ ਤੇ ਡਾਕਾ ਮਾਰ ਰਿਹਾ। ਇਹਦਾ ਵਿਰੋਧ ਲਗਾਤਾਰ ਜਾਰੀ ਰੱਖਾਂਗੇ। ਪੰਦਰਾਂ, ਸੋਲਾਂ, ਸਤਾਰਾਂ ਨਵੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ। ਧੰਨਵਾਦ।
ਕੀਤਾ ਗਿਆ, ਜੋ ਕਿ ਸਰਕਾਰ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆਈ ਆ, ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਨਾ ਚਾਹੁੰਦੀ ਆ, ਮੁਕੰਮਲ ਤੌਰ ਤੇ ਵੇਚਣਾ ਚਾਹੁੰਦੀ ਆ। ਉਸ ਤੋਂ ਅੱਗੇ ਜੋ ਹੜ੍ਹਾਂ ਦਾ ਮੁਆਵਜ਼ਾ ਲੈਣਾ ਵਾ ਤੇ ਕਾਫੀ ਮੰਗਾਂ ਨੂੰ ਲੈ ਕੇ ਗੰਨੇ ਦਾ ਬਕਾਇਆ ਜਿਸ ਤਰ੍ਹਾਂ ਬਾਕੀ ਆ, ਉਹ ਵੀ ਲੈਣਾ ਵਾ। ਇਸ ਕਰਕੇ ਅੱਜ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਟੋਲ ਪਲਾਜ਼ਾ ਕੱਥੂ ਨੰਗਲ ਤੇ ਫੂਕਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।